ਗਾਇਕ ਰਾਜਵੀਰ ਜਵੰਦਾ ਦੀ ਅੰਤਿਮ ਵਿਦਾਈ ਪਹੁੰਚੇ ਕਈ ਕਲਾਕਾਰ, ਮਾਂ, ਪਤਨੀ ਤੇ ਬੱਚੀ ਦਾ ਰੋ ਰੋ ਕੇ ਬੁਰਾ ਹਾਲ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬੀ ਦੇ ਨਾਮਵਰ ਗਾਇਕ ਰਾਜਵੀਰ ਜਵੰਦਾ ਦਾ ਕੱਲ ਦੇਹਾਂਤ ਹੋ ਗਿਆ ਸੀ। ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਪਰ ਉਹਨਾਂ ਦਾ ਜੋ ਸੰਗੀਤ ਹੈ ਉਹ ਹਮੇਸ਼ਾ ਸਾਡੇ ਕੰਨਾਂ ਵਿੱਚ ਵੱਜਦਾ ਰਹੇਗਾ। ਪੰਜਾਬੀ ਦੇ ਨਾਮਵਰ ਗਾਇਕ ਔਰ ਆਪਣੇ ਜੱਦੀ ਪਿੰਡ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਸੀ, ਉੱਥੇ ਰਹਿੰਦੇ ਸੀ, ਪਿਆਰ ਵੀ ਬੜਾ ਕਰਦੇ ਸੀ ਪਿੰਡ ਦੇ ਲੋਕ। ਦੱਸਿਆ ਜਾ ਰਿਹਾ ਕਿ ਅੱਜ ਜੱਦੀ ਪਿੰਡ ਪੋਨਾ ਵਿਖੇ ਉਹਨਾਂ ਦਾ ਅੰਤਮ ਜਿਹੜਾ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਹੈ ਔਰ ਜਿੱਥੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਔਰ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਅੰਤਮ ਵਿਦਾਈ ਦੇ ਵਿੱਚ ਪਹੁੰਚੇ ਨੇ ਔਰ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਬੈਰੀਕੇਡ ਲਗਾ ਕੇ ਰਾਹ ਕਲੀਅਰ ਕਰਵਾਇਆ ਗਿਆ। ਰਾਜਵੀਰ ਜਵੰਦਾ ਨੂੰ ਅੰਤਮ ਵਿਦਾਈ ਦੇਣ ਲਈ ਵੱਖ-ਵੱਖ ਕਲਾਕਾਰਾਂ ਨੇ ਵੀ ਬਕਾਇਦਾ ਤੌਰ ਤੇ ਉਸ ਨੂੰ ਅੰਤਮ ਵਿਦਾਇਗੀ ਦਿੱਤੀ ਔਰ ਮੈਂ ਦੱਸ ਦਿਆਂ ਕਿ ਬਹੁਤ ਸਾਰੇ ਨੇਤਾ ਵੀ ਪਹੁੰਚੇ ਨੇ ਔਰ ਜਿਨ੍ਹਾਂ ਦੀਆਂ ਅੱਖਾਂ ਸੱਚਮੁੱਚ ਨਮ ਸੀ, ਬੜੇ ਭਾਵੁਕ ਚਿਹਰਿਆਂ ਦੇ ਨਾਲ ਔਰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਉਹਨਾਂ ਨੇ ਅੰਤਮ ਵਿਦਾਈ ਦੇ ਵਿੱਚ ਆਪਣੇ ਆਪ ਨੂੰ ਸ਼ਰੀਕ ਕੀਤਾ। ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਸਤਾਈ ਸੈਪਟੰਬਰ ਨੂੰ ਆਪਣੀ ਬਾਈਕ ਤੇ ਸ਼ਿਮਲੇ ਜਾਂਦੇ ਸਮੇਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਔਰ ਜਿਸ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪੀਟਲ ਲਿਆਂਦਾ ਗਿਆ, ਜਿਸ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਚੋਟਾਂ ਲੱਗੀਆਂ ਹੋਈਆਂ ਸੀ ਤੇ ਡਾਕਟਰਾਂ ਦੇ ਅਨੁਸਾਰ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ। ਔਰ ਰਾਜਵੀਰ ਜਵੰਦਾ ਇੱਕ ਪੰਜਾਬੀ ਗਾਇਕ ਔਰ ਲੱਖਾਂ ਲੋਕ ਉਹਨਾਂ ਦੀ ਆਵਾਜ਼ ਦੇ ਦੀਵਾਨੇ ਫੈਨ ਸੀ ਔਰ ਹਸਪੀਟਲ ਤੋਂ ਕਈ ਵਾਰ ਅਪਡੇਟ ਆਉਂਦੀ ਰਹੀ ਹੈ, ਕਈ ਵਾਰੀ ਕਹਿੰਦੇ ਸਿਹਤਾਂ ਠੀਕ ਨੇ ਔਰ ਕਈ ਵਾਰੀ ਕਹਿੰਦੇ ਕਿ ਅਜੇ ਨਹੀਂ, ਸਥਿਤੀ ਨਾਜ਼ੁਕ ਬਣੀ ਹੋਈ ਹੈ। ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਸੀ। ਰਾਜਵੀਰ ਜਵੰਦਾ ਗਿਆਰਾਂ ਦਿਨਾਂ ਤੋਂ ਲਗਾਤਾਰ ਵੈਂਟੀਲੇਟਰ ਤੇ ਸਨ, ਜਿਸ ਦੇ ਦੌਰਾਨ ਲੋਕਾਂ ਦੇ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਅਰਦਾਸਾਂ, ਬੇਨਤੀਆਂ, ਫਰਿਆਦਾਂ ਵੀ ਕੀਤੀਆਂ, ਪਰ ਆਖਰਕਾਰ ਉਹਨਾਂ ਦਾ ਦੇਹਾਂਤ ਹੋ ਗਿਆ। ਪਿੰਡ ਦੇ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ। ਪਿੰਡ ਪੋਨਾ ਹੈ ਔਰ ਪੋਨਾ ਜਗਰਾਉਂ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਦੇ ਰਹਿਣ ਵਾਲੇ ਸੀ। ਦੱਸਿਆ ਜਾ ਰਿਹਾ ਹੈ ਕਿ ਬਕਾਇਦਾ ਤੌਰ ਤੇ ਬਹੁਤ ਸਾਰੇ ਕਲਾਕਾਰ, ਪੰਜਾਬ ਦੇ ਨਾਮਵਰ ਕਲਾਕਾਰ ਇਸ ਦੁੱਖ ਦੀ ਘੜੀ ਦੇ ਵਿੱਚ ਪਿੰਡ ਪਹੁੰਚੇ ਨੇ ਔਰ ਆਪਣੇ ਮਹਿਬੂਬ ਕਲਾਕਾਰ ਦੇ ਆਖਰੀ ਵਾਰ ਦਰਸ਼ਨ ਕੀਤੇ ਨੇ। ਔਰ ਉਹ ਜਿੱਥੇ ਕਲਾਕਾਰਾਂ ਦੇ ਬਕਾਇਦਾ ਤੌਰ ਤੇ ਉੱਥੇ ਪਹੁੰਚੇ ਨੇ, ਉੱਥੇ ਬਹੁਤ ਸਾਰੇ ਮੰਤਰੀ ਔਰ ਇਲਾਕੇ ਦੇ ਨੇਤਾ ਲੋਕ ਜਿਹੜੇ ਨੇ ਉਹਨਾਂ ਨੇ ਵੀ ਬਕਾਇਦਾ ਤੌਰ ਤੇ ਅੰਤਿਮ ਵਿਦਾਇਗੀ ਦਿੱਤੀ ਹੈ। ਔਰ ਮਾਂ, ਬੇਟੀ ਤੇ ਵਾਈਫ ਦਾ ਰੋ ਰੋ ਕੇ ਬੁਰਾ ਹਾਲ ਹੈ ਦੋਸਤੋ, ਦੇਖੇ ਨਹੀਂ ਜਾ ਰਹੇ, ਕਿਉਂਕਿ ਅਜੇ ਉਮਰ ਵੀ ਕੋਈ ਜ਼ਿਆਦਾ ਉਮਰ ਨਹੀਂ ਸੀ, ਚੜ੍ਹਦੀ ਜਵਾਨੀ ਸੀ। ਤੁਸੀਂ ਫੋਟੋ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਉਸ ਮਾਲਕ ਨੇ ਇਸ ਨੂੰ ਇਸ ਨੂੰ ਬਣਾਇਆ ਸੀ ਔਰ ਉਸ ਮਾਂ ਦੀ ਕੁੱਖ ਦਾ ਜਾਇਆ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਕਈ ਵਾਰ ਮਾਂ ਪੁੱਤ ਦੀਆਂ ਗੱਲਾਂ ਵੀ ਹੋਣ ਹੁੰਦੀਆਂ ਹੋਣਗੀਆਂ ਕਿ ਤੂੰ ਬੁਢਾਪੇ ਦਾ ਸਹਾਰਾ ਬਣੇਗਾ, ਲੇਕਿਨ ਅੱਜ ਉਹ ਵਕਤ ਕਿੰਨਾ ਦੁੱਖ ਭਰਿਆ ਹੈ ਕਿ ਬਜ਼ੁਰਗ ਮਾਤਾ ਦੀਆਂ ਅੱਖਾਂ ਦੇ ਸਾਹਮਣੇ ਉਸ ਦਾ ਜਾਇਆ ਹੋਇਆ ਬੇਟਾ ਅੱਜ ਮਤਲਬ ਇਸ ਦੁਨੀਆ ਤੋਂ ਰੁਖਸਤ ਹੋ ਰਿਹਾ ਹੈ। ਦੋਸਤੋ, ਉਹਨਾਂ ਦੀ ਗਾਇਕੀ ਦੀ ਜੇ ਗੱਲ ਕਰੀਏ ਤੇ ਗਾਇਕੀ ਬਾ ਕਮਾਲ ਸੀ, ਬਹੁਤ ਲੋਕ ਉਹਨਾਂ ਦੀ ਗਾਇਕੀ ਦੇ ਦੀਵਾਨੇ ਸੀ, ਬੜੇ ਸਾਫ਼ ਸੁਥਰੀ ਗਾਇਕੀ ਸੀ ਉਹਨਾਂ ਦੀ, ਕੋਈ ਵੀ ਐਸਾ ਜਿਹਾ ਕੁਝ ਵੀ ਨਜ਼ਰ ਨਹੀਂ ਸੀ ਆਉਂਦਾ। ਸੋ ਦੋਸਤੋ, POSU-NAMA ਚੈਨਲ ਵੱਲੋਂ ਤਾਂ ਇਹੀ ਅਰਦਾਸ ਬਾਰ-ਬਾਰ ਕੀਤੀ ਜਾ ਰਹੀ ਹੈ ਕਿ ਸੱਚੇ ਪਾਤਸ਼ਾਹ, ਜਿੰਨੀ ਜ਼ਿੰਦਗੀ ਤੂੰ ਬਖਸ਼ੀ ਹੋਈ ਹੈ, ਨਾ ਸਵਾਸ ਵੱਧ ਤੇ ਨਾ ਘੱਟ, ਇਹੀ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਕਿ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਕਿਰਪਾ ਕਰਨੀ, ਦਇਆ ਕਰਨੀ, ਕਿਉਂਕਿ ਜੋ ਵੀ ਇਸ ਸੰਸਾਰ ਤੇ ਆਇਆ ਹੈ ਆਖਰਕਾਰ ਤਾਂ ਉਸਨੇ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ ਹੁੰਦਾ ਹੈ। ਲੇਕਿਨ ਜਦੋਂ ਇਸ ਤਰ੍ਹਾਂ ਦੀ ਚੜ੍ਹਦੀ ਜਵਾਨੀ ਦੇ ਵਿੱਚ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਛੱਡ ਕੇ ਮਾਂ-ਬਾਪ ਦੇ ਬੈਠਿਆਂ ਹੋਇਆਂ ਵੀ ਬੱਚਾ ਚਲੇ ਜਾਂਦਾ ਤੇ ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਹੁੰਦਾ, ਉਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕੇਗਾ। ਹੁਣ ਪਰਿਵਾਰ ਜਿਉਂਦੀਆਂ ਜਾਗਦੀਆਂ ਲਾਸ਼ਾਂ ਦੀ ਤਰ੍ਹਾਂ ਹੀ ਨਜ਼ਰ ਆ ਰਿਹਾ ਹੈ। ਸੋ ਦੋਸਤੋ, ਇੱਕ ਵਾਰ ਫਿਰ POSU-NAMA ਚੈਨਲ ਵੱਲੋਂ ਇਸ ਮਾਨ ਮੱਤੇ ਪਿਆਰੇ ਦਿਲਾਂ ਨੂੰ ਪਿਆਰ ਕਰਨ ਵਾਲੇ ਇਸ ਗਾਇਕ ਨੂੰ ਅੰਤਮ ਵਿਦਾਇਗੀ ਲਈ ਅਲਵਿਦਾ, ਅਲਵਿਦਾ, ਅਲਵਿਦਾ।